ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਪਹਿਲੇ ਨੰਬਰ ਤੇ ਤਾਂ ਸਾਰੇ ਜਾਣੇ ਆਓ, ਪਕੌੜੇ ਖਾਓ। ਬੀਬੀ ਨਨਾਣ ਆਈ ਆ, ਗੁਰਸਾਹਿਬ ਸਿੰਘ ਦੀ ਭੈਣ, ਰਾਤ ਦੇ ਆਏ ਆ।
ਆਹੋ, ਆਹ ਵੇਖੋ, ਆਹ ਵੇ ਨਾਲ ਭਾਣਜਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋ। ਸਾਡੇ ਹੁਣ ਅੱਜ ਲੱਗੇ ਆ ਨਿਕਲਣ ਪਕੌੜੇ। ਇਹਦੇ ਵਿੱਚ ਮਟੀਰੀਅਲ ਕੀ ਕੀ ਪਾਇਆ? ਪਾਲਕ, ਧਨੀਆ,
ਗੰਢੇ, ਆਲੂ, ਅਦਰਕ, ਮਿਰਚਾਂ, ਨਾਰਦਾਣਾ, ਦਹੀਂ।
ਹਾਂ, ਅੱਛਾ, ਬੜੀਆਂ ਵੈਰਾਈਟੀਆਂ ਪਾਤੀਆਂ ਈ।
ਹਾਂਜੀ, ਮੈਂ ਜਰਾ ਪੋਲੇ ਜਿਹੇ ਬਣ ਜਾਣਗੇ, ਵਧੀਆ ਬਣ ਜਾਣਗੇ ਤਾਂ ਕਰਕੇ।
ਹਾਂ, ਅੱਗ ਵੀ ਲਟਾ ਲਟ ਲਟਾ ਲਟ ਬਣ ਲਈ ਆ।
ਆਹੋ, ਮਨਦੀਪ ਆਂਦੀ ਮੰਮੀ ਤੂੰ ਕੜਾਈ ਦੂਜੀ ਨਹੀਂ ਰੱਖੀ ਨਵੀਂ?
ਹਾਂ,
ਨਵੀਂ ਕੜਾਈ ਮੁੜ ਕੇ ਫਿਰ ਇੱਥੇ ਮਾਂਜੀ ਨਹੀਂ ਜਾਂਦੀ, ਜਦੋਂ ਅੱਗ ਦਾ ਸੇਕ ਪੈ ਜਾਂਦਾ ਕਾਲੀ ਹੋ ਜਾਂਦੀ ਥੱਲਿਓਂ ਸਾਰੀ।
ਅੱਛਾ ਅੱਛਾ,
ਤੇ ਇਹ ਹੁਣ ਪੱਕੀ ਪਕੌੜਿਆਂ ਵਾਸਤੇ ਰੱਖੀ ਆ, ਇਹ 'ਚ ਪਕੌੜੇ ਕੱਢਣੇ ਹੁੰਦੇ ਚੁੱਲ੍ਹੇ ਵਾਲੀ ਕੜਾਈ ਕਾਲੀ।
ਠੀਕ ਆ। ਅੱਛਾ,
ਹਾਂਜੀ, ਹੋਰ ਤੁਸੀਂ ਸੁਣਾਓ, ਠੀਕ ਠਾਕ ਜੀ?
ਹੁਣ ਮੈਂ ਕਿ ਜਾਵਾਂ?
ਤੁਸੀਂ ਤੁਸੀਂ ਮੈਂ ਸੁਣਾਓ, ਠੀਕ ਠਾਕ ਜੀ?
ਮੈਂ ਤੇ ਠੀਕ ਠਾਕ ਆ, ਤੇਰੇ ਸਾਹਮਣੇ ਖਲੋਤਾ।
ਅੱਛਾ ਠੀਕ ਆ, ਚਲੋ ਭੈਣ ਭਰਾ ਆਉਣ, ਪਕੌੜੇ ਖਾਣ, ਦੱਸਣ ਗੱਲਾਂ ਬਾਤਾਂ।
ਬਿਲਕੁਲ ਬਿਲਕੁਲ। ਹਾਂ, ਹੋਰ ਸੁਣਾਓ ਤੁਸੀਂ? ਤੁਸੀਂ ਉਤਰਾ ਠੀਕ ਠਾਕ?
ਅਸੀਂ ਠੀਕ ਹਾਂ, ਅਸੀਂ ਠੀਕ ਠਾਕ।
ਰਾਤ ਤੁਹਾਡੀ ਚੰਗੀ ਨਿਕਲੀ ਆ? ਅੱਛਾ
ਰਾਤ ਮੱਛਰ ਲੜਿਆ ਬਹੁਤ ਜ਼ਿਆਦਾ ਤੇ ਪੱਖਾ ਫੁੱਲ ਸਪੀਡਾਂ ਤੇ ਛੱਡਿਆ ਤੇ ਠੰਡ ਲੱਗਦੀ।
ਅੱਛਾ, ਤੇ ਤੂੰ ਮੈਨੂੰ ਦੱਸ ਦਿੰਦੀ ਤੇ ਮੈਂ ਮੱਛਰਦਾਨੀ ਲੈ ਆਉਂਦਾ।
ਉਹ ਗਾਣਾ ਨਹੀਂ ਹੁੰਦਾ, ਮੱਛਰਦਾਨੀ ਲੈ ਦੇਵੇ ਮੱਛਰ ਨੇ ਖਾਲੀ ਤੋੜ ਕੇ। ਅੱਛਾ ਚਲੋ, ਰਾਤੀ ਨਹੀਂ ਲਿਆਂਦੀ, ਅੱਜ ਲੈ ਆਇਓ ਹੁਣ ਤੁਸੀਂ।
ਅੱਛਾ, ਕਿਹੜੀ ਲਿਆਉਣੀ ਆ?
ਹੂੰ, ਉਹ ਲੈ ਆਇਓ ਜਿਹੜੀ ਆਨਲਾਈਨ ਮਿਲਦੀ ਆ, ਉੱਤੇ ਬੈੱਡ ਤੇ ਜਿਹੜੀ ਇਦਾਂ ਡਿਜ਼ਾਈਨ ਜਿਹਾ ਬਣਿਆ ਹੁੰਦਾ, ਜਿਹੜੀ ਗੁਰਨਵਾਜ ਦੀ ਲਿਆਂਦੀ ਆ।
ਮੇਰਾ ਤਾਂ ਇਰਾਦਾ ਸੀ ਪੁਰਾਣੇ ਮਾਡਲ ਦੇ ਆ ਤੇ ਉਹ ਲਿਆਈਏ ਜਿਹੜੀ ਡੰਡਿਆਂ ਵਾਲੀ, ਜਿਹਨੂੰ ਡੰਡੇ ਲਾਉਂਦੇ।
ਉਹ ਤੇ ਹੈਗੀ ਸਾਡੇ ਘਰ ਪਈ, ਡੰਡੇ ਹੈ ਨੀ ਗੇ, ਬਸ ਡੰਡੇ ਲੈ ਆਓ ਤੇ ਚੱਲ ਉਹ ਲਾ ਲੈਨੇ ਆ।
ਹੂੰ, ਆਹੋ।
ਹੂੰ,
ਮਨਦੀਪ
ਮਨਦੀਪ
ਲੈ ਥਾਲੀ ਵੀ ਲਾਗੇ ਲੈ ਆ
ਥਾਲੀ ਲਿਆ ਹੋ,
ਤੇ ਪਲੇਟਾਂ ਲਿਆ।
ਉਹ ਨਾਲੇ ਬਣਾਉਣ ਲੱਗੇ ਪੂੜੀਆਂ, ਆਟਾ ਲਿਆ, ਨਾਲੇ ਚਕਲਾ ਵੇਲਣਾ ਲਿਆ।
ਆ ਲਓ, ਲੱਗ ਪਏ ਆ ਪਕੌੜੇ ਨਿਕਲਣ। ਆਈ ਆ ਸਾਡੀ ਭੈਣ ਤੇ ਆਈ ਆ ਦਸ ਦਿਨ ਰਹਿਣ। ਦਸ ਦਿਨ ਰਹਿਣਾ, ਦਸ ਦਿਨ।
ਦਸ ਦਿਨ, ਦਸ ਘੰਟੇ ਨਹੀਂ ਰਹਿ ਸਕਦੇ, ਦਸ ਦਿਨ ਲੱਭਣ ਡਏ ਤੁਸੀਂ।
ਨਹੀਂ ਤੇ ਕਿਉਂ?
ਕੀ ਪਤਾ ਅੱਜ ਕਿੱਥੋਂ ਜੀ ਕਰ ਪਿਆ ਵੀ ਚੱਲ ਆਪਾਂ ਰਾਤ ਰਹਿਣਾ ਸੀ, ਸਾਨੂੰ ਤਾਂ ਕਿਤੇ ਖੁਸ਼ੀ ਬੜੀ ਹੋਈ ਵੀ ਸ਼ੁਕਰ ਆ ਕਿਤੇ ਭੈਣ ਰਾਤ ਰਹਿਣ ਵਾਲੀ ਆਈ ਆ।
ਅੱਛਾ ਅੱਛਾ,
ਬਸ ਆਉਣਾ ਦੋ ਘੰਟੇ ਤਿੰਨ ਘੰਟੇ, ਚੱਲ ਮੇਰੇ ਭਾਈ ਇੰਨਾ ਬਿਜ਼ਨਸ ਵਾ।
ਲੱਗ ਪਏ ਪਕੌੜੇ ਨਿਕਲਣ ਲੱਗ ਗਏ ਆ। ਮਨਦੀਪ ਵੇ ਮਾਰ ਮਾਰਦੀ ਆ, ਵੇ ਫੜਾ ਫਰਾਟੇ ਮਾਰਦਾ ਕਿ ਨਹੀਂ ਤੇਲ ਵੇਖ।
ਆਹੋ, ਹੁਣ ਮਗਰੇ ਪੂੜੀਆਂ ਵੇਲ ਦੋ ਤੇ ਨਾਲ ਹੀ ਪੂੜੀਆਂ ਕੱਢ ਲੈਨੇ।
ਅੱਛਾ,
ਪੂੜੀਆਂ ਵੀ ਤਿਆਰ ਤੇ ਪਕੌੜੇ ਵੀ ਤਿਆਰ।
ਮੈਂ ਮਾਰਾਂ ਗਵਾਂਢੀਆਂ ਨੂੰ ਆਵਾਜ਼ ਵੀ ਵੇਲਣ ਆਣ ਕੇ।
ਆਹੋ ਵੇਲਣਾ।
ਗਵਾਂਢੀਆਂ ਨੂੰ ਆਵਾਜ਼ ਮਾਰੀਏ।
ਅੱਗੇ ਏਦਾਂ ਹੀ ਹੁੰਦੀ ਹੁੰਦੀ ਸੀ ਜਦੋਂ ਕੋਈ ਵਿਆਹ ਸ਼ਾਦੀ ਹੁੰਦਾ ਵਾ
ਹਾਂ, ਤੇ ਵਿਆਹ ਸ਼ਾਦੀ ਤੇ ਚਲੋ ਸਾਰੇ।
ਤੇ ਭੈਣ ਭਰਾਵਾਂ ਨੂੰ ਆਵਾਜ਼ ਮਾਰਨੀ, ਪੂੜੀਆਂ ਵੇਲਣ ਆਓ ਹਨਾ, ਗੁਣੇ ਵੇਲਣ ਆਓ।
ਹਾਂ,
ਤੇ ਕੋਈ ਗੱਲ ਨਹੀਂ, ਹੁਣ ਵੀ ਆਪਾਂ ਕਹਿ ਦਿੰਦੇ ਆ ਵੀ ਪੂੜੀਆਂ ਵੇਲੋ ਨਾਲੇ ਵੇਲੋ ਤੇ ਨਾਲੇ ਖਾਓ ਸਾਰੇ ਜਾਣੇ ਕੇ।
ਸਾਰੇ ਸਾਰੇ ਬਾਕੀ ਸਾਰੇ ਭੈਣ ਭਰਾ ਨੂੰ ਸਾਡੇ ਵੱਲੋਂ ਖੁੱਲਾ ਸੱਦਾ ਤੇ ਖੁੱਲਾ ਸੁਨੇਹਾ, ਜਦੋਂ ਮਰਜ਼ੀ ਆਓ ਤੇ ਆਣ ਕੇ ਤੁਸੀਂ ਵੀ ਪਕੌੜੇ ਖਾਓ ਗਰਮਾ ਗਰਮ।
ਆਹੋ। ਜਿਹੜੀ ਚੀਜ਼ ਖਾਣੀ ਡਿਮਾਂਡ ਕਰੋ ਪਹਿਲਾਂ ਤੇ ਆਉਂਦਿਆਂ ਨੂੰ ਤਿਆਰ ਹੋਊਗੀ।
ਤੇ ਪਹਿਲਾਂ ਹੀ ਫੋਨ ਤੇ ਕਾਲ ਤੇ ਪਹਿਲਾਂ ਦੱਸੋ, ਮਿੱਠੀ ਚੀਜ਼ ਖਾਣੀ ਆ, ਲੂਣ ਵਾਲੀ ਖਾਣੀ ਆ, ਪੂੜੀਆਂ ਖਾਣੀਆਂ, ਪਕੌੜੇ ਖਾਣੇ, ਕਿਹੜੀ ਖਾਣੀ ਆ?
ਆਹੋ। ਆਹੋ।
ਬ੍ਰੈਡ ਵਾਲੇ ਵੀ ਨਾਲ।
ਆਹੋ।
ਇਹਨੂੰ ਇੱਕ ਬੰਬ ਪਕੌੜਾ ਹੁੰਦਾ, ਤੈਨੂੰ ਪਤਾ ਬੰਬ ਪਕੌੜੇ ਦਾ?
ਹਾਂ।
ਨਾ।
ਹੈ?
ਕੀ ਕੰਮ
ਬੰਬ ਪਕੌੜੇ ਦਾ ਨਹੀਂ ਪਤਾ ਇਹਨੂੰ?
ਪਤਾ ਹੋਣਾ ਵਾ, ਓਦਾਂ ਵੇਖੇ ਤੇ ਸੁਣੇ ਦਾ ਬੜਾ ਫਰਕ ਹੋ ਜਾਂਦਾ।
ਮੈਨੂੰ ਨੀ ਖਿਆਲ।
ਹਾਂ, ਉਹ ਜਿਹੜਾ ਬ੍ਰੈਡ ਦਾ ਕੱਢਦੇ ਆ ਗੋਲ ਕਰਕੇ
ਅੱਛਾ ਅੱਛਾ, ਠੀਕ ਆ ਠੀਕ
ਕੁਲਜੀਤ ਕੁਲਜੀਤ ਬਣਾਉਂਦੀ ਆ ਨਾ ਜ਼ਿਆਦਾ, ਉਹ ਬਣਾਉਂਦੀ ਹੁੰਦੀ ਆ।
ਪਾਣੀ ਲਾ ਕੇ, ਕੁਲਜੀਤ ਸਾਡੀ ਉਹ ਬਣਾਉਂਦੀ ਜ਼ਿਆਦਾ ਬੰਬ ਪਕੌੜੇ।
ਠੀਕ ਆ ਠੀਕ
ਹੂੰ
ਅੱਗ ਤੇਜ਼ ਬਲ ਜੇ ਨਾ ਫਿਰ ਬਹੁਤ ਛੇਤੀ ਨਿਕਲਦੇ ਆ।
ਆ। ਆਹੋ।
ਅੱਗ ਤਾਂ ਵੇਖ ਹਲਵਾਈਆਂ ਵਾਂਗੂ ਚੱਲਣ ਡਈ ਕਿ ਨੀ ਪੂਰੀ ਲੈਟ।
ਤੇ ਤੂੰ ਹੈ ਹੀ ਹਲਵਾਈ ਆ ਤੇ
ਹੂੰ ਹੂੰ।
ਆਹੋ, ਇਹ ਤਾਂ ਗੱਲ ਹੈ ਹੀ ਆ।
ਵੱਡਾ ਹਲਵਾਈ ਆ, ਹਲਵਾਈ ਵੱਡਾ ਵਾ।
ਹੈਂ
ਆਹੋ।
ਤੈਨੂੰ ਹੋਟਲ ਨਾ ਖੋਲ ਦਈਏ ਇੱਕ।
ਹੋਟਲ ਖੋਲ ਦੋਗੇ ਸਭ ਤੋਂ ਵਧੀਆ।
ਹੈਂ?
ਸਮਝਦਾਰ ਹਲਵਾਈ ਆ, ਸਮਝਦਾਰ।
ਹੂੰ। ਭਾਬੀ ਦਾ ਢਾਬਾ ਆਖਿਆ ਕਰਨਾ ਲੋਕਾਂ ਨੇ।
ਚੱਲ ਕਿਸੇ ਦਾ ਨਾ ਕਿਸੇ ਦਾ ਢਾਬਾ ਆਖਣਗੇ ਤੇ ਸਹੀ ਨਾ।
ਆਹੋ, ਆਖਣਾ ਭਾਬੀ ਦੇ ਢਾਬੇ ਤੇ ਜਾਣਾ ਵਾ।
ਹਾਂ
ਆਹੋ।
ਨਹੀਂ, ਵੈਰਾਈਟੀਆਂ ਤੇ ਬਹੁਤ ਬਣਾਉਂਗੀ, ਏਡੀ ਗੱਲ ਨਹੀਂ ਆ।
ਅੱਛਾ,
ਸਤਿਕਾਰ ਵੀ ਪੂਰਾ ਕਰਾਂਗੇ।
ਨਹੀਂ ਨਹੀਂ ਇਦਾਂ ਹੀ ਆਗੇ।
ਆਓ ਜੀ, ਜੋ ਮਰਜ਼ੀ ਖਾਓ, ਨਾਲੇ ਆਪਣੀ ਮਿਹਨਤ ਹੋ ਜਾਣੀ, ਕਮਾਈ ਹੋ ਜਾਣੀ ਆ,
ਬਾਕੀ
ਆਹੋ।
ਬਾਕੀ ਇਹਦੇ ਵਿੱਚ ਮਿਹਨਤ ਦਾ ਕੋਈ ਡਰ ਨਹੀਂਗਾ,
ਨਾਲੇ ਇੰਜੋਏ ਹੋ ਜਾਇਆ ਕਰਨਾ। ਹੂੰ।
ਨਾ ਨਾ।
ਚੋਰੀ ਦਾ ਡਰ ਵਾ, ਚੋਰੀ ਦਾ ਮਿਹਣਾ, ਤੇ
ਆਹੋ, ਤੇ ਮਿਹਨਤ ਦਾ ਨਹੀਂ ਕੋਈ ਡਰ।
ਹੂੰ, ਮਿਹਨਤ ਦਾ ਨੀ ਗਾ।
ਮਿਹਨਤ ਦਾ ਕੋਈ ਮਿਹਣਾ ਨਹੀਂਗਾ।
ਹੂੰ।
ਜਿਹੜਾ ਮਰਜ਼ੀ ਕੋਈ ਕੰਮ ਕਰ ਲੇ, ਹਾਂ ਕਰ ਸਕਦਾ।
ਕਰ ਸਕਦਾ।
ਆਪਣੀ ਦਹਾਂ ਨੌਹਾਂ ਦੀ ਕਿਰਤ ਵਾ।
ਹੂੰ ਹੂੰ।
ਬਾਕੀ ਆਪਾਂ ਇਹ ਨਹੀਂ ਕੋਈ ਮਾਣ ਨਹੀਂ, ਕੋਈ ਹੰਕਾਰ ਨਹੀਂਗਾ। ਬਾਕੀ ਸਾਰੇ ਭੈਣ ਭਰਾ ਜਿਹੜੇ ਕਿ ਨਹੀਂ ਆਪਣੇ ਘਰ ਦੇ ਵਿੱਚ ਹਰ ਇੱਕ ਵੈਰਾਈਟੀ ਵਧੀਆ ਤੋਂ ਵਧੀਆ ਬਣਾ ਲੈਂਦੇ ਆ। ਇਹ ਨਹੀਂ
ਹਾਂ, ਸਾਰੇ ਬਣਾਉਂਦੇ, ਉਹ ਤਾਂ ਅਸੀਂ ਚਲੋ ਮਜ਼ਾਕ ਕਰਨ ਡਏ ਉਦਾਂ ਹੀ।
ਆਹ ਸਾਰੇ ਆਪਣੇ ਆਪਣੇ ਘਰ ਵਧੀਆ ਬਣਾਉਂਦੇ ਆ, ਕਿਉਂਕਿ ਸਾਡੀਆਂ ਧੀਆਂ ਸਾਡੀਆਂ ਭੈਣਾਂ ਇੰਨੀਆਂ ਸੁਚੱਜੀਆਂ ਵਾ ਕਿ ਜਿਹੜੇ ਢੰਗ ਤਰੀਕੇ ਨਾਲ ਚੀਜ਼ ਬਣਾ ਕੇ ਪਰੋਸਦੀਆਂ ਗਾੜੀ।
ਹੂੰ ਹੂੰ। ਹੂੰ ਹੂੰ।
ਤੇ ਬਾਕੀ ਹੁਣ ਇਹ ਆ ਨਾ, ਜਿੱਦਾਂ ਮੋਬਾਇਲ ਦੇ ਉੱਤੇ ਹਰ ਇੱਕ ਚੀਜ਼ ਆ ਗਈ ਆ,
ਤੇ
ਆਹੋ।
ਜਿਹਨੂੰ ਨਹੀਂ ਵੀ ਆਉਂਦੀ ਉਹ ਵੀ ਬਣਾ ਸਕਦਾ ਵੇਖ ਕੇ ਸਾਰਾ ਕੁਝ।
ਉਹ ਵੀ ਬਣਾ ਸਕਦਾ ਵਾ।
ਹੁਣ ਮੈਂ ਆਲੂ ਗੋਲ ਗੋਲ ਬਣਾ ਕੇ ਪਾਤੇ ਆਵੇ ਏਦਾਂ, ਤੇ ਕਈ ਹੁਣ ਆਲੂ ਚਿਪਸ ਕਹਿ ਦਿੰਦੇ ਵੱਖਰੇ ਕੱਢਣੇ ਆ।
ਹੂੰ। ਉਹ ਵੱਖਰੇ ਕੱਢ ਲੈਂਦੇ ਆ ਚਿਪਸ ਵਾਂਗੂ।
ਆਹੋ, ਅਸੀਂ ਹੁਣ ਪਕੌੜਿਆਂ ਦੇ ਵਿੱਚੋਂ ਵੱਖਰੇ ਕਰ ਲੈਣੇ, ਏਦਾਂ ਕਰ ਕਰਕੇ ਵੱਖਰੇ ਪਾ ਕੇ ਟੂ ਇਨ ਵਨ ਕਰ ਦਿੱਤੇ ਨਾ, ਦੂਜੇ ਵੱਖਰੇ ਕਰ ਦੇਣੇ, ਉਹ ਕੱਢ ਕੇ ਵੱਖਰੇ ਕਰ ਲੈਣੇ।
ਦੂਜੀ ਗੱਲ ਦੂਜੀ ਗੱਲ ਇਹ ਕਈਆਂ ਨੂੰ ਚਲੋ ਮੱਕੀ ਦੀ ਰੋਟੀ ਨਹੀਂ ਸੀ ਅੱਗੇ ਬਣਾਉਣੀ ਆਉਂਦੀ, ਹੁਣ ਚੀਜ਼ਾਂ ਹੀ ਇਦਾਂ ਦੀ ਆ ਗਈਆਂ ਵਾ, ਮੱਕੀ ਦੀ ਰੋਟੀ ਉਹ ਪਲਾਸਟਿਕ ਜਿਹਦੇ ਉੱਤੇ ਕਰਕੇ ਇਦਾਂ ਇਦਾਂ ਕਰਕੇ ਥੱਪ ਲੈਂਦੀਆਂ ਬਣਾ ਲਈਦੀਆਂ।
ਹੂੰ। ਆਹੋ, ਬਣਾ ਲੈਂਦੇ ਆ। ਹੂੰ।
ਹਰ ਇੱਕ ਬੰਦਾ ਬਣਾਉਣੀ ਆਉਂਦੀ।
ਬਣਾ ਸਕਦਾ।
ਪਰ ਇੱਕ ਗੱਲ ਮੈਂ ਇੱਕੋ ਗੱਲ ਕਹਿੰਦਾ ਵੀ ਹਰ ਇੱਕ ਬੰਦੇ ਨੂੰ ਸਾਨੂੰ ਕੋਈ ਨਾ ਕੋਈ ਚੀਜ਼ ਵੀ ਸਿੱਖਣੀ ਵੀ ਜ਼ਰੂਰੀ ਚਾਹੀਦੀ ਆ।
ਸਿੱਖਣੀ ਚਾਹੀਦੀ ਆ, ਆਹੋ।
ਜੇ ਹੁਣ ਕਈ ਪੜ੍ਹੀਆਂ ਲਿਖੀਆਂ ਧੀਆਂ ਆਉਂਦੀਆਂ ਨਾ, ਆਪਣੇ ਮਨ 'ਚ ਕਹਿ ਦਿੰਦੀਆਂ ਵੀ ਅਸੀਂ ਕਿਹੜੀ ਧਾਰ ਕੱਢਣੀ ਆ, ਕਿਤੇ ਕੱਢਣੀ ਪੈ ਜੇ।
ਹਾਂ, ਨਹੀਂ ਪਰ ਕੱਢਣੀ ਚਾਹੀਦੀ ਆ, ਕੱਢਣੀ ਚਾਹੀਦੀ ਆ, ਕਿਤੇ ਕੱਢਣੀ ਪੈ ਜਾਂਦੀ।
ਹੁਣ ਦੁੱਧ ਚੋਣਾ ਆ ਜੇ, ਚੋਣਾ ਆਉਣਾ ਚਾਹੀਦਾ ਵਾ।
ਹੁਣ ਅਵਨੀਤ ਵਾ ਦਿੱਲੀ ਵਾਲੀ, ਰੋਜ਼ ਸਾਨੂੰ ਕਹਿੰਦੀ ਆਓ ਸਾਡੇ ਸਾਡੇ ਕੋ ਮੰਮੀ, ਆਓ ਸਾਡੇ ਕੋ।
ਆਉਣਾ ਚਾਹੀਦਾ ਵਾ। ਹਾਂ।
ਮੈਂ ਕਹਿ ਦਿੰਦੀ ਮੇਰੀ ਮੱਝ ਪਈ ਹੱਥ ਤੇ, ਮੱਝ ਦੁੱਧ ਦੇਣੋਂ ਹਟੂਗੀ ਤੇ ਫੇਰ ਆਉਂਗੀ। ਹੁਣ ਉਹ ਮੱਝ ਦੁੱਧ ਦੇਣੋਂ ਹਟ ਜਾਣੀ, ਦੂਜੀ ਸੂ ਪੈਣੀ ਆ। ਉਹਨੇ ਪਹਿਲੇ ਸੂਏ ਸੂਣਾ ਵਾ, ਉਹਨਾਂ ਨੂੰ ਪਤਾ ਨੀ ਕਿੰਨੇ ਕੁ ਹੱਥ ਭਨਾਉਣੇ, ਕੀ ਕਰਨਾ ਹਨਾ।
ਹਾਂ।
ਉਦੋਂ ਬੜਾ ਔਖਾ ਜਿਹਾ ਡੰਗਰ ਰਾਸੇ ਪੈਂਦਾ ਵਾ।
ਤੇ ਚਲੋ ਵੇਖਾਂਗੇ, ਕੋਸ਼ਿਸ਼ ਕਰਾਂਗੇ ਹੁਣ ਐਤਕੀ।
ਨਹੀਂ, ਫਿਕਰ ਨਾ ਕਰ, ਕੋਈ ਨਹੀਂ, ਉਹ ਮਸ਼ੀਨ ਲੈ ਆਵਾਂਗੇ ਧਾਰ ਕੱਢਣ ਵਾਲੀ
ਕੋਈ ਨੀ।
ਆਹੋ, ਦੁੱਧ ਬਹੁਤ ਜ਼ਿਆਦਾ ਹੋਣਾ ਨਾ। ਨਹੀਂ, ਹੁਣ ਮਨਦੀਪ ਨੂੰ ਤੇ ਕੁਲਜੀਤ ਨੂੰ ਦੋਵਾਂ ਨੂੰ ਡਾਉਣਾ ਧਾਰ ਕੱਢਣ, ਸਿਖਾਲਣੀ ਇਹਨਾਂ ਨੂੰ।
ਮਸ਼ੀਨ। ਆਹ
ਆਉਂਦੀ ਨੀ।
ਨਹੀਂ।
ਤੇ ਧਾਰ ਦਾ ਕੀ ਮੰਦ ਵਾ?
ਨਹੀਂ
ਆ ਇਹਨਾਂ ਨੂੰ ਸਿਖਾ ਲੈਣੀ ਹੁਣ ਦੋਵਾਂ ਨੂੰ।
ਕੋਈ ਮੰਦ ਨੀ ਉਹਦਾ ਤੇ।
ਆਪ ਹੀ ਆਖੀ ਦਾ ਵਿਚਾਰੇ ਸ਼ਾਹੀ ਧਾਰ ਕੱਢ ਲੈਂਦੇ, ਕੋਈ ਨੀ ਤੁਸੀਂ ਘਰ ਦੇ ਕੰਮ ਕਰੋ।
ਨਹੀਂ ਨਹੀਂ ਆ
ਇਹ ਨੀ ਨਾ ਗੱਲ, ਉਹ ਵੀ ਉਹਨਾਂ ਨੂੰ ਚਾਹੀਦੀ ਚੋਣੀ।
ਹਾਂ, ਨਹੀਂ ਸਿੱਖਣਗੀਆਂ ਹੁਣ।
ਹਾਂ।
ਨਹੀਂ ਨਹੀਂ ਮਨ 'ਚ ਇੱਕ ਚੀਜ਼ ਤਾਂ ਸਿੱਖੀ ਜਾਂਦੀ, ਮਨ 'ਚ ਚਾਅ ਹੋਵੇ ਤੇ ਸਿੱਖਣ ਦਾ ਇੱਕ
ਚਾ ਸ਼ੌਂਕ
ਸ਼ੌਂਕ ਹੋਵੇ।
ਸ਼ੌਂਕ ਹੋਵੇ ਵੀ ਹਾਂ ਮੈਨੂੰ ਸ਼ੌਂਕ ਆ ਸਿੱਖਣ ਦਾ, ਮੈਂ ਸਿੱਖਣੀ ਸਿੱਖਣੀ ਆ, ਫਿਰ ਸਿੱਖੀ ਜਾਂਦੀ ਆ।
ਹੋਣਾ ਚਾਹੀਦਾ ਵਾ। ਹੂੰ ਹੂੰ ਸਿੱਖੀ ਜਾਂਦੀ ਆ।
ਆਹ
ਅਸੀਂ ਆਪਣੇ ਨਾਨਕੇ ਗਏ ਸੀ ਭਰਥ, ਉੱਥੇ ਉਹਨਾਂ ਦੀ ਮਹੀਂ ਬੜੀ ਸੀਲ ਸੀ, ਉੱਥੇ ਡੰਗਰਾਂ ਥੱਲੇ ਲਮਕ ਲਮਕ ਕੇ ਏਦਾਂ ਖਿੱਚ ਖੁੱਚ ਕੇ ਸਿੱਖ ਲਈ।
ਆਹੋ, ਸਿੱਖ ਲਈ ਆ, ਉਹਦਾ ਕਿਹੜਾ ਮੰਦ ਪੜਨਾ ਕੋਈ ਕੋਈ ਮੰਤਰ ਵਾ।
ਆਹੋ। ਤੇ ਆਹ ਚਾਚੀ ਜਗੀਰੋ ਦੀਆਂ ਕੁੜੀਆਂ ਹੁੰਦੀਆਂ ਸੀ, ਨਿੱਕੀਆਂ ਹੁੰਦੀਆਂ, ਇੱਥੇ ਡੰਗਰ ਬੱਝੇ ਹੋਣੇ।
ਹਾਂ।
ਇਹਨਾਂ ਨੇ ਨਿੱਕੀ ਨਿੱਕੀ ਝੋਟੀਆਂ ਜੀਆਂ ਨੂੰ ਇੱਕ ਥਾਪੀ ਫੜ ਲੈਣੀ, ਏਦਾਂ ਏਦਾਂ ਕਰ ਕਰ ਇਹਨਾਂ ਨੇ ਆਖਣੀ ਕੀ ਕਰਨ ਡਈਆਂ ਜੇ, ਕਹਿਣਾ ਧਾਰ ਕੱਢਣ ਡਈਆਂ ਵਾ। ਏਦਾਂ ਕੁੜੀਆਂ ਸਿੱਖ ਸੁੱਖ ਲੈਂਦੀਆਂ।
ਸਿੱਖ ਲਈ ਆਹੋ।
ਆਹੋ।
ਬਾਕੀ ਮੈਂ ਸਾਰਿਆਂ ਨੂੰ, ਸਾਰੇ ਹੀ ਉਸ ਤਰ੍ਹਾਂ ਚਲੋ ਬੜਾ ਕਰਦੇ ਧੀਆਂ ਦਾ, ਪਰ ਮੈਂ ਫਿਰ ਵੀ ਕਹਿੰਦਾ ਕਿ ਧੀਆਂ ਦਾ ਸਤਿਕਾਰ ਕਰਨਾ ਬਹੁਤ ਜ਼ਰੂਰੀ ਆ।
ਹੂੰ।
ਧੀਆਂ ਸਾਡੀਆਂ ਕਿਹੜਾ ਕੰਮ ਨਹੀਂ ਕਰ ਲੈਂਦੀਆਂ? ਜਹਾਜ਼ ਸਾਡੀਆਂ ਧੀਆਂ ਚਲਾ ਲੈਂਦੀਆਂ, ਟਰਾਲੇ ਟਰਾਲੇ ਚਲਾ ਲੈਂਦੀਆਂ, ਕਰੇਨਾਂ ਚਲਾ ਲੈਂਦੀਆਂ, ਵੈਲਡਿੰਗ ਕਰ ਲੈਂਦੀਆਂ, ਰਸੋਈ ਦਾ ਸਾਰਾ ਕੰਮ ਕਰ ਲੈਂਦੀਆਂ।
ਸਾਰੇ ਕੰਮ ਧੀਆਂ ਅੱਗੇ ਜਾਣ ਡਈਆਂ ਵਾ। ਚਲਾ ਲੈਂਦੀਆਂ। ਸਾਰਾ ਕੰਮ ਆਉਂਦਾ ਉਹਨਾਂ ਨੂੰ।
ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਧੀਆਂ ਦਾ।
ਆਹ ਨਿੱਕੀ ਜੀ ਧੀ ਜਿਹੜੀ ਇਹ ਪਕੌੜੇ ਵੀ ਕੱਢ ਲੈਂਦੀ ਹੁਣ।
ਆਹੋ, ਆ ਜਿਹੜੀ ਆ ਨਿੱਕੀ ਜੀ, ਇਹ ਆ ਵੀ
ਬਿਲਕੁਲ ਛੋਟੀ ਉਮਰ ਦੀ।
ਕਹਿੰਦੇ ਧੀ ਜੰਮਦੀ ਤਾਂ ਸੋਗ ਮਨਾਉਂਦੇ, ਪੁੱਤ ਜੰਮਦਾ ਤਾਂ ਹਾਸੇ।
ਹਾਂ।
ਧੀ ਪੜ੍ਹ ਲਿਖ ਕੇ ਅਫਸਰ ਬਣਦੀ ਤੇ ਪੁੱਤਰ ਕਰਨ ਤਮਾਸ਼ੇ। ਵਿਗੜੇ ਪੁੱਤ ਫਿਰ ਰਾਸ ਨਹੀਂ ਆਉਂਦੇ, ਨਾ ਆਸੇ ਨਾ ਪਾਸੇ। ਬੁੱਢੇ ਕੋਟੀਆਂ ਮਾਪੇ ਜਿਉਂਦੇ ਕਿਸਮਤ ਦੇ ਪ੍ਰਵਾਸੀ। ਜਿਹੜੇ ਵਿਗੜੇ ਪੁੱਤ ਫਿਰ ਰਾਸ ਜਲਦੀ ਨਹੀਂ ਆਉਂਦੇ। ਇਹ ਆ ਵੀ ਧੀਆਂ ਦਾ ਸਤਿਕਾਰ ਕਰੋ, ਧੀਆਂ ਜਿਹੜਾ ਕਿ ਨਹੀਂ।
ਪੁੱਤਰਾਂ ਵਾਂਗੂ ਪਿਆਰ ਕਰੋ।
ਹਾਂ ਬਿਲਕੁਲ। ਤੇ ਇਹ ਆ ਵੀ ਧੀਆਂ ਵੀ ਘੱਟ ਨਹੀਂ ਕਿਸੇ ਦੇ ਨਾਲੋਂ। ਹੁਣ ਤੇ ਅੱਜ ਕੱਲ੍ਹ ਧੀਆਂ ਦਾ ਮਾਲਕ ਨੇ ਬੜਾ ਉੱਚਾ ਦਰਜਾ ਦੇ ਦਿੱਤਾ ਜਨਾਨੀ ਇਸਤਰੀ ਨੂੰ।
ਤੇ ਪ੍ਰਾਹੁਣੀ ਨੂੰ ਆਖੀਏ ਤੂੰ ਪੂੜੀਆਂ ਵੇਲ ਲਾ ਓਨਾ ਚਿਰ ਫਿਰ।
ਨਹੀਂ, ਪ੍ਰਾਹੁਣੀ ਤੇ ਕੱਢਦੀ ਆਈ ਅੱਗੇ ਘਰੋਂ ਆਪਣੇ।
ਅੱਛਾ।
ਤੁਸੀਂ ਇਹ ਆ ਵੀ ਕੱਢ ਕੇ ਉਹਨੂੰ ਖਵਾ ਲਓ ਅੱਜ।
ਆਹੋ, ਇਹ ਤਾਂ ਗੱਲ ਹੈ ਹੀ।
ਲਿਆਓ ਵੇਖੀਏ ਸਵਾਦ।
ਆਹ ਥਾਲੀ ਫੜ।
ਆਹੋ, ਲਿਆਓ ਖਾਓ। ਥਾਲੀ ਹੈਗੀ ਆ ਵੇ ਇੱਥੇ ਪਲੇਟ ਹੈ। ਫੈਂਸੀ ਪਲੇਟ ਭੂਆ ਜੀ ਲਿਆਈ ਹੈ ਕਿ ਦੂਜੀ?
ਨਹੀਂ, ਇਹੋ ਦੇ ਦੋ, ਕੋਈ ਨੀ, ਫੈਂਸੀ ਦੀ ਕੋਈ ਗੱਲ ਨਹੀਂ ਆ।
ਜਦੋਂ ਆਪਾਂ ਦੇਸੀ ਤੇ ਦੇਸੀ ਚੱਲੂਗਾ ਕੰਮ।
ਖਾਣੇ ਪਕੌੜੇ ਆ, ਦੇਸੀ ਮਾਲ ਵਾ।
ਹੈਂ? ਆਹੋ।
ਇੱਥੇ ਆ ਜਾ ਮੋਲ।
ਜੇ ਦੇਸੀ ਮੋਰ ਕਾਹਦਾ ਇੱਥੇ ਆ,
ਅਸੀਂ ਬੰਦੇ ਵੀ ਦੇਸੀ ਆ ਤੇ ਕੰਮ ਵੀ ਦੇਸੀ ਆ।
ਆਹੋ, ਦੇਸੀ ਵਧੀਆ ਕਿ।
ਦੇਸੀ ਕੰਮ ਵੇਖ ਲਾ।
ਹੂੰ।
ਜਾ।
ਉਹ ਤਰ੍ਹਾਂ ਦੇ ਆ ਵੀ ਆਪਣੇ ਘਰ ਦੇ ਵਿੱਚ ਅੱਗ ਬਾਲਣੀ ਬਹੁਤ ਜ਼ਰੂਰੀ ਹੈ।
ਹੂੰ
ਚੁੱਲ੍ਹਾ ਰੱਖੋ, ਅੱਗ ਬਾਲੋ ਜ਼ਰੂਰ। ਜਿਹੜੇ ਘਰ ਅੱਗ ਬਲਦੀ ਆ, ਉਹਨਾਂ ਦੇ ਬਰਕਤ ਪੈਂਦੀ ਆ।
ਪਰ ਹੁਣ ਤੇ ਫੈਸ਼ਨ ਹੀ ਹੋ ਗਿਆ ਗੈਸ ਦਾ।
ਹੂੰ।
ਹੁਣ ਤਾਂ ਕਿਸੇ ਦੇ ਘਰ ਕੋਈ ਚੀਜ਼ ਬਣਦੀ ਹੋਵੇ, ਕਿਸੇ ਨੂੰ ਕੋਈ ਪਤਾ ਨਹੀਂ ਕਿਸੇ ਦੇ ਕਿੱਥੇ ਬਣਦਾ, ਕਿੱਥੇ ਨਹੀਂ ਬਣਦਾ।
ਪਰ ਚੁੱਲ੍ਹਾ ਬਾਲਣਾ ਜ਼ਿਆਦਾ ਜ਼ਰੂਰੀ ਹੈ।
ਹੂੰ।
ਚੁੱਲ੍ਹਾ ਬਾਲਣਾ ਜ਼ਰੂਰੀ ਆ। ਅੱਗੇ ਇਹ ਵੀ ਜਿਹੜੇ ਚੁੱਲ੍ਹੇ ਤੇ ਜਨਾਨੀਆਂ ਕੰਮ ਕਰਦੀਆਂ ਸੀ ਨਾ, ਉਹਨਾਂ ਦੀਆਂ ਅੱਖਾਂ ਨਹੀਂ ਖਰਾਬ ਹੁੰਦੀਆਂ, ਉਹਨਾਂ ਦੀ ਨਿਗਾਹ ਨਹੀਂ ਖਰਾਬ ਹੁੰਦੀ।
ਹੂੰ।
ਉਹਦਾ ਇਹ ਵੀ ਧੂੰਆਂ ਪੈ ਪੈ ਕੇ ਗੰਦਾ ਪਾਣੀ ਨਿਕਲਦਾ ਰਹਿੰਦਾ ਸੀ, ਅੱਖਾਂ ਸਾਫ਼ ਰਹਿੰਦੀਆਂ ਸੀ।
ਨਿਕਲ ਜਾਂਦਾ। ਹੁਣ ਗੰਦਾ ਪਾਣੀ ਕੱਢ ਦੂੰ।
ਹੁਣ ਨਹੀਂ ਕਰਦੀਆਂ।
ਹੁਣ ਤੇ ਹੁਣ ਤੇ ਬਿਲਕੁਲ ਹੀ ਨਹੀਂ ਤੇ।
ਨਾ ਗੋਡੇ ਹੀ ਦੁਖਦੇ ਈ।
ਹੁਣ ਤੇ ਹੁਣ ਤੇ ਗੈਸਾਂ ਤੇ ਵੀ ਨਾ ਜੀ ਕਰੇ ਚੀਜ਼ ਬਣਾਉਣ ਨੂੰ ਤੇ ਆਰਡਰ ਹੋ ਜਾਂਦੇ, ਘਰੇ ਚੀਜ਼ਾਂ ਮਿਲ ਜਾਂਦੀਆਂ।
ਮੋਟਾ ਜਾ ਆਹੋ।
ਚਲੋ ਇਹ ਵੀ ਮਾਲਕ ਨੇ ਸੁੱਖ ਦਿੱਤੇ ਬੜੇ ਆ ਤੇ ਸੱਚੇ ਪਾਤਸ਼ਾਹ ਹਰ ਇੱਕ ਨੂੰ ਸੁੱਖ ਹੀ ਦੇਵੇ।
ਕਾਰਨ ਹੋਰ ਵੀ ਆ ਨਾ, ਨਾ ਤਾਂ ਅਸੀਂ ਧੂੰਆਂ ਹੀ ਅੱਖਾਂ 'ਚ ਪੈਣ ਦਿੰਦੇ ਆ ਤੇ ਨਾ ਹੀ ਸਰੀਰ ਨੂੰ ਪਸੀਨਾ ਹੀ ਆਉਣ ਦਿੰਦੇ ਆ।
ਹੂੰ।
ਬਿਮਾਰੀਆਂ ਤਾਂ ਸਾਨੂੰ ਲੱਗਦੀਆਂ ਜ਼ਿਆਦਾ। ਸਰੀਰ ਨੂੰ ਪਸ
ਪਸੀਨਾ ਆਉਣਾ ਵੀ ਜ਼ਰੂਰੀ ਆ ਸਰੀਰ ਨੂੰ।
ਸਰੀਰ ਨੂੰ ਪਸੀਨਾ ਜ਼ਿਆਦਾ ਆਊਗਾ, ਗੰਦਗੀ ਸਰੀਰ ਦੀ ਸਾਰੀ ਨਿਕਲ ਗਈ, ਅੰਦਰ ਦਾ ਸਾਫ਼ ਹੋ ਗਿਆ।
ਜ਼ਿਆਦਾ ਆਊ ਚੰਗਾ ਵਾ ਨਾ। ਨਿਕਲੂਗੀ। ਹੂੰ।
ਤੇ ਉਦਾਂ ਹੀ ਮਾੜਾ ਜਿਹਾ ਗਰਮੀ ਤੇ ਪਸੀਨਾ ਚੋਣ ਨਹੀਂ ਲੱਗਦਾ ਤਾਂ ਉਹਦਾ ਪੱਖੇ ਥੱਲੇ ਜਾਂ ਏਸੀ ਥੱਲੇ ਭੱਜ ਕੇ ਚਲੇ ਜਾਂਦੇ।
ਉਹ ਸਰੀਰ ਖ਼ਰਾਬ ਹੁੰਦਾ ਵਾ ਸਰੀਰ ਉਹਦੇ ਨਾਲ ਫਿਰ।
ਹਾਂ,
ਐਤਕੀ ਬੇਬੀ ਗਰਮੀ ਵੀ ਜ਼ਿਆਦੀ ਪੈਣੀ, ਹੁਣੇ ਕਿੰਨੀ ਗਰਮੀ ਹੋ ਗਈ ਆ ਤੇ।
ਪੈਣੀ ਇਕਦਮ ਹੋ ਜਾਂਦਾ ਗਰਮੀ।
ਤੈਨੂੰ ਭਵਿੱਖਬਾਣੀ ਪਹਿਲਾਂ ਹੀ ਆ।
ਆਹੋ, ਆਕਾਸ਼ਬਾਣੀ ਜਿੱਦਾਂ ਮੈਂ ਉਦੋਂ ਕਹਿਤਾ ਆਕਾਸ਼ਬਾਣੀ ਹੋ ਗਈ ਮੈਨੂੰ।
ਅੰਤਰਜਾਮੀ ਤੂੰ ਅੰਤਰਜਾਮੀ।
ਏਦਾਂ ਤੇ ਫਿਰ ਤੂੰ ਅੰਤਰਜਾਮੀ ਹੋ ਗਈ।
ਆਕਾਸ਼ਬਾਣੀ ਹੋ ਗਈ ਕਹਿਤਾ ਤੇ ਉਹ ਸਾਰੇ ਜਣੇ ਕਮੈਂਟ ਕਰਨ ਦੇ, ਆਂਟੀ ਕਹਿੰਦੀ ਆਕਾਸ਼ਬਾਣੀ ਦੀ ਗਾੜੀ ਹਾਸਾ ਲਿਖ ਦਿੱਤਾ ਸਾਰਿਆਂ ਨੇ। ਨਹੀਂ ਕਹਿਣ ਡੇ ਜਿੱਦਾਂ ਹੁਣ ਪੈਣ ਡਈ ਗਰਮੀ, ਉਸ ਸਾਨੂੰ ਪਤਾ ਲੱਗਦਾ ਹੀ ਆ ਵੀ ਜ਼ਿਆਦਾ ਪੈਣੀ ਹੈ ਨਾ।
ਪੈਣੀ ਆ।
ਆਹੋ।
ਆਪਣੇ ਗਾੜੀ ਸਰੀਰ ਨੀ ਨਾ ਚੱਲਦੀ ਗਰਮੀ।
ਚੱਲਦੇ ਨਹੀਂ ਪਤਾ ਨਹੀਂ ਹੁਣ ਉਹ ਗੱਲ, ਗਰਮੀ ਵਾਕਿਆ ਉਨੀ ਪੈਂਦੀ ਆ, ਪਰ ਗਾੜੀ ਅਸੀਂ ਨਹੀਂ ਹੈਗੇ ਕਾਹੇ ਜੋਗੇ ਹੁਣ ਗਾੜੀ।
ਗਰਮੀ ਜ਼ਿਆਦਾ। ਹੂੰ।
ਗਰਮੀ ਉਹੋ ਹੀ ਆ,
ਹੂੰ।
ਸਰੀਰ ਨੀ ਚੱਲਦੇ ਗਾੜੀ ਗਰਮੀ।
ਗਾੜੀ ਸਰੀਰ ਝੱਲਣ ਜੋਗੇ ਨਹੀਂ ਗੇ, ਤੇ ਇਸ ਕਰਕੇ ਗਰਮੀ ਆਪ ਨੂੰ ਜ਼ਿਆਦਾ ਲੱਗਦੀ ਤੇ ਐਂ ਲੱਗਦਾ ਜਿੱਦਾਂ ਮੋਹ ਪੈ ਗਈ ਆ।
ਹਾਂ। ਹੂੰ।
ਬਾਕੀ ਅਸੀਂ ਰੁੱਖ ਵੱਢੀ ਜਾਣ ਡਏ ਆ, ਰੁੱਖ ਅਸੀਂ ਕਿਤੇ ਰਹਿਣ ਨਹੀਂ ਦਿੱਤਾ। ਸਾਡੇ ਵੱਡਿਆਂ ਵਡੇਰਿਆਂ ਨੇ ਪੈਲੀਆਂ ਦੇ ਵਿੱਚ ਬੰਨਿਆਂ ਤੇ ਰੁੱਖ ਲਾਏ ਸੀ, ਉਹ ਅਸੀਂ ਕੱਢ ਕੇ ਪੱਧਰ ਸਾਫ਼ ਕਰ ਦਿੱਤੇ ਆ ਵੀ ਇਹ ਫਸਲ ਮਾਰ ਦਿੰਦੇ ਆ, ਇਹ ਉਹ ਆ ਜੇ ਆ ਹਨਾ।
ਹੂੰ। ਹੂੰ।
ਇਹਦੇ ਕਰਕੇ ਕੋਈ ਇਹ ਬੰਨੇ ਤੇ ਰੁੱਖ ਨਹੀਂ ਰਹਿ ਗਿਆ ਕਿਤੇ ਹੀ, ਨਹਿਰਾਂ ਨੂਰਾਂ ਦੇ ਰੁੱਖ ਹੈਗੇ ਆ ਮਾੜੇ।
ਆਹੋ ਜ਼ਿਆਦਾ ਹੈ ਨੀ।
ਹੁਣ ਸੜਕਾਂ ਤੇ ਰੁੱਖ ਨਹੀਂ ਕਿਤੇ ਹੈਗਾ।
ਸੜਕਾਂ ਤੇ ਰੁੱਖ ਊਂ ਸਾਰੇ ਵੱਢ ਦਿੱਤੇ ਆ।
ਇੱਥੋਂ ਇੱਕ ਦਿਨ ਸਾਹਿਬ ਕਹਿਣ ਡੇ ਵੀ ਜਦੋਂ ਇੱਥੋਂ ਜਾਈਦਾ ਦਰਿਆ ਦੇ ਪੁਲ ਤੱਕ ਕਿਤੇ ਇੱਕ ਰੁੱਖ ਨਹੀਂ ਆ।
ਹੂੰ।
ਆਂਦੇ ਕੋਈ ਕਿਸੇ ਦਾ ਨਿੱਕਾ ਨਿਆਣਾ ਹੋਵੇ, ਹਾਏ ਕਿਸੇ ਨੂੰ ਕਿਸੇ ਨਿਆਣਾ ਰੋਵੇ, ਦੁੱਧ ਵੀ ਬੁੜੀਆਂ ਕਈ ਵਾਰ ਪਿਆਲਦੀਆਂ ਵਾ, ਕਿੱਥੇ ਬਹੂਗਾ ਕੋਈ, ਕਿੱਥੇ ਕਿਸੇ ਨਿਆਣੇ ਨੂੰ ਪਾਣੀ ਦਾ ਘੁੱਟ ਪਿਆਲੂਗਾ।
ਪਿਆਲਦੀਆਂ ਵਾ। ਹੈ ਹੀ ਨੀ ਰੁੱਖ।
ਬਹੁਤ ਮੁਸ਼ਕਲ ਹੋ ਗਈ ਆ ਸੜਕਾਂ ਬਣਨ ਕਰਕੇ।
ਹੁਣ ਦੋ ਕਿਲੋ ਦੋ ਤਿੰਨ ਕਿਲੋਮੀਟਰ ਤੇ ਬਿਲਕੁਲ ਰੁੱਖ ਨਹੀਂ ਹੈਗਾ ਇੱਧਰ ਇੱਕ ਵੀ।
ਹਾਂ।
ਮੰਨ ਲਓ ਕਿਸੇ ਨੂੰ ਘਬਰਾਹਟ ਹੀ ਹੋਈ ਆ, ਉਹ ਕਿੱਥੇ ਖਲੋਊਗਾ?
ਵੱਡੀਆਂ ਸੜਕਾਂ ਤੇ ਹੈ ਹੀ ਨੀ ਰੁੱਖ ਕੋਈ ਵੀ।
ਹੂੰ।
ਬਿਲਕੁਲ ਵੱਢ ਨਵੀਆਂ ਰੋਡ ਬਣ ਰਹੇ ਆ ਨਾ ਉਹਦਾ ਕਰਕੇ। ਤੇ ਚਲੋ ਭੈਣ ਭਰਾ ਨੂੰ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਆ ਕਿ ਤੁਸੀਂ ਵੀ ਆਓ ਤੇ ਆਣ ਕੇ ਗਰਮਾ ਗਰਮ ਪਕੌੜੇ ਖਾਓ ਤੇ ਇੰਜੋਏ ਕਰੀਏ।
ਮਨਦੀਪ ਆ ਜਾ, ਵੇਲ ਦੇ ਪੂੜੀਆਂ ਪੁੱਤ।
ਲਓ ਜੀ, ਚੱਲ ਪਿਆ ਜੇ ਪੂੜੀਆਂ ਦਾ ਕੰਮ, ਹੋ ਗਿਆ ਹੀ ਸ਼ੁਰੂ।
ਆਹੋ ਕੇ ਪੂੜੀਆਂ ਕਾਹਦੀਆਂ, ਰੋਟੀਆਂ ਹੀ ਆ ਕੇ।
ਚੱਲ ਕੁਛ ਹੋਇਆ।
ਆਹੋ। ਆਹ ਮਾਸਾ ਮਾਸਾ ਜਿੰਨੀ ਪੂੜੀ ਬਣਾਉਂਦੇ ਰਹੋ ਤੇ ਲੇਖ ਜੇ ਗਿਣਦੇ ਰਹੋ, ਖਾਧੀ ਵੀ ਸਿਦਕ ਆ ਜਾਂਦਾ।
ਹੈ ਤੇ ਪੂਰੀਆਂ ਆ।
ਮਨਦੀਪ ਸਾਡੀ ਡਈ ਆ ਵੇਲਣ।
ਮਨਦੀਪ ਸਿੱਧਾ ਮੂੰਹ ਕਰੋ।
ਮਨਦੀਪ ਦੇ ਮੂੰਹ ਵੱਲੋਂ ਬਣਾਓਗੇ, ਇਧਰੋਂ ਇਧਰੋਂ ਬਣਾਓ, ਇਧਰੋਂ
ਨਹੀਂ ਕੋਈ ਨਹੀਂ।
ਮਨਦੀਪ ਮੂੰਹ ਸਿੱਧਾ ਕਰ।
ਇਧਰੋਂ ਬਣਾਓ ਚੌਂਕੇ ਵੱਲੋਂ ਘੁਮਾ ਕੇ।
ਲਓ ਜੀ, ਜਿੱਦਾਂ ਤੁਸੀਂ ਸਰਕਾਰ ਦਾ ਆਰਡਰ ਸਾਨੂੰ ਤੇ ਮੰਨਣਾ ਪੈਣਾ, ਸਰਕਾਰ ਦਾ ਆਰਡਰ ਵੀ ਮੈਨੂੰ ਮੰਨਣਾ ਪੈਣਾ।
ਮਨਦੀਪ ਹੁਣ ਡੱਕ ਨਹੀਂ ਸਕਦੀ ਮੂੰਹ ਨੂੰ।
ਹੈ
ਮੈਂ ਸਰਕਾਰ ਦਾ ਆਰਡਰ ਵੀ ਮੰਨਣਾ ਪੈਣਾ ਨਾ।
ਨਹੀਂ ਨਹੀਂ, ਸਰਕਾਰ ਦਾ ਆਰਡਰ ਕੀ, ਚੱਲ ਮੂੰਹ ਆਉਣਾ ਚਾਹੀਦਾ, ਪਤਾ ਲੱਗੇ।
ਹਾਂ ਵੇਖ,
ਇਹ ਵੇਲਣਾ ਘੁੰਮਦਾ ਮਨਦੀਪ।
ਉਹ ਵੇ ਸਾਡੀ ਭੈਣ ਤੇ ਸਾਡਾ ਭਾਣਜਾ।
ਆਹ ਇੱਕ ਭਾਣਜਾ ਗਿਆ ਕੈਨੇਡਾ ਦੀ ਧਰਤੀ ਤੇ।
ਉਹ ਉਹ ਸਾਡੀ ਬੀਬੀ, ਇੱਕ ਭਾਣਜਾ ਸਾਡਾ ਕੈਨੇਡਾ ਦੀ ਧਰਤੀ ਤੇ ਆ, ਇਸੇ ਹੀ ਭੈਣ ਦਾ ਬੇਟਾ। ਕਿੰਨੇ ਚਿਰ ਹੋ ਗਿਆ ਭਲਾ ਗਏ ਨੂੰ?
ਢਾਈ ਸਾਲ ਹੋ ਗਏ ਨਾ।
ਅੱਛਾ, ਢਾਈ ਸਾਲ ਹੋ ਗਏ ਆ। ਹਾਂ, ਉਹ ਮੁੰਡਾ ਬਹੁਤ ਨਾਈਸ, ਵਧੀਆ।
ਇਹ ਉਹ ਤੋਂ ਵੀ ਜ਼ਿਆਦਾ।
ਇਹ ਉਤੋਂ ਵੀ ਜ਼ਿਆਦਾ ਵਧੀਆ। ਉਹਨੇ ਪੜ੍ਹਾਈ ਬਹੁਤ।
ਇੱਧਰ ਵੇਖ ਲੈ, ਪੂੜੀ ਫੁੱਲ ਗਈ ਜੇ।
ਲੈ ਲੈ ਲੈ।
ਇਹ ਮੁਲਕ ਤੇਰੇ ਵਾਸਤੇ ਹੀ ਆ।
ਹੂੰ, ਜਦੋਂ ਮੈਂ ਤੈਨੂੰ ਵੇਖਣਾ ਨਾ, ਮੇਰਾ ਵੀ ਮਨ ਜਿਹੜਾ ਦਗ ਦਗ ਕਰਕੇ ਫੁੱਲ ਜਾਂਦਾ।
ਹਾਂ। ਅੱਛਾ ਅੱਛਾ, ਠੀਕ ਠੀਕ ਆ, ਧੰਨਵਾਦ ਤੁਹਾਡਾ ਬਹੁਤ ਬਹੁਤ।
ਪੂੜੀ ਵਾਲੇ ਨਹੀਂ, ਇਹਦੇ ਵੱਲ ਵੇਖ ਕੇ।
ਧੰਨਵਾਦ, ਧੰਨਵਾਦ ਤੁਹਾਡਾ ਬਹੁਤ ਬਹੁਤ ਫਿਰ।
ਹੂੰ। ਹਾਂ।
ਹਲਵਾਈ।
ਆਹੋ।
ਹੈਂ,
ਹਲਵਾਈ ਬਹੁਤ ਚੁਸਤ ਵਾ।
ਬੜਾ ਕੇ।
ਹਲਵਾਈ ਨਹੀਂ ਨਾ ਮਿਲਦਾ।
ਤੁਸੀਂ ਨਜ਼ਰ ਲਾਤੀ ਆ, ਨਜ਼ਰ ਲਾਤੀ, ਹੁਣ ਗਾੜੀ ਫੁੱਲੀ ਨਹੀਂ ਗੀ ਦੂਜੀ।
ਹਾਂ,
ਨਾ।
ਲੈ ਜੰਮੋ।
ਪਹਿਲਾਂ ਇੰਨੀ
ਨਹੀਂ, ਸਵਾਦ ਬਣੇ ਪਕੌੜੇ।
ਪਕੌੜੇ ਬਹੁਤ ਸਵਾਦ ਬਣੇ।
ਅੱਛਾ ਜੀ, ਖਾਈ ਜਾਓ ਫਿਰ, ਤਗੜੇ ਹੋ ਗਏ।
ਵਧੀਆ। ਉਹ ਸਾਡੀ ਫੁਲਵਾੜੀ।
ਆਹੋ, ਸਾਡੀ ਫੁਲਵਾੜੀ ਤੇ ਮਾੜੀ ਮੋਟੀ, ਮਨਪ੍ਰੀਤ ਦੀ ਫੁਲਵਾੜੀ ਵਧੀਆ।
ਨਹੀਂ ਨਹੀਂ, ਚਲੋ ਉਹ ਤੇ ਹੁਣ ਜਗ੍ਹਾ ਉਹਨਾਂ ਦੇ ਹੈਗੀ ਸੀ ਆ। ਅਸੀਂ ਵੀ ਲਾਏ ਫੁੱਲ ਉਧਰ ਇੱਧਰ ਸ਼ੁਰੂ ਕੀਤੇ ਇਹ ਕੰਮ, ਵਧੀਆ ਚੱਲਣ ਡਿਆ।
ਆਵੇ ਭੁੱਲ ਗਈ।
ਹੈਂ,
ਉਹ ਨਜ਼ਰ ਲੱਗ ਗਈ।
ਨਜ਼ਰ ਜੰਮੀ ਗਈ ਤੇ ਆਵੇ ਭੁੱਲ ਗਈ।
ਫੁੱਲ ਗਈ ਪੂੜੀ, ਆ ਜਾਓ ਆ ਜਾਓ।
ਆ ਗਈ, ਆ ਗਏ, ਆ ਗਏ, ਆ ਗਏ, ਆ ਗਏ।
ਖਾਣ ਵਾਸਤੇ ਭਾਵੇਂ ਮੈਂ ਕਿਸੇ ਨੂੰ ਨਾ ਹੀ ਦੇਵਾਂ, ਮੈਂ ਖਾ ਲਈ ਜਾਣੀਆਂ ਵਾ।
ਅੱਛਾ, ਨਹੀਂ ਖਾਣ ਵਾਸਤੇ ਕਿਉਂ ਨਹੀਂ ਦੇਣੀਆਂ?
ਲੈ ਮਨਦੀਪ, ਫੜਾਓ ਫੜਾਓ।
ਖਾਣ ਨਹੀਂ ਤੇ ਕੱਢਣ ਦੇ ਤੇ।
ਆ
ਖਾਦਾ ਤੇ।
ਪਾਣੀ ਪਾਤਾ ਵਾ?
ਨਹੀਂ, ਪਤਾ ਨਹੀਂ ਕਿੱਦਾਂ ਹੋਇਆ, ਛਿੱਟਾ ਪੈ ਗਿਆ ਉੱਤੇ।
ਉਹ ਪਾਣੀ ਦਾ ਛਿੱਟਾ ਪੈ ਗਿਆ ਈ।
ਹੂੰ।
ਠੀਕ ਆ।
ਚਲੋ ਠੀਕ ਆ ਜੀ, ਮਿਲਦੇ ਆ ਅਗਲੇ ਵਲੋਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬੋਲਿਆ ਚਾਲਿਆ ਮਾਫ ਕਰਨਾ।
ਆ ਤੇ ਇਹ ਆ ਵੀ ਸਾਰੇ ਜਣੇ ਆਓ, ਸਾਡੇ ਵੱਲੋਂ ਇਹੋ ਬੇਨਤੀਆਂ ਧੀਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਵੀਰਾਂ ਨੂੰ, ਬੱਚਿਆਂ ਨੂੰ, ਨਾਲ ਬੱਚੇ ਲੈ ਕੇ ਆਓ ਤੇ ਫੇਰ ਹੀ ਆਪਾਂ ਬਹਿ ਕੇ ਇੰਜੋਏ ਕਰਾਂਗੇ, ਨਾਲੇ ਤੁਹਾਡਾ ਵੀ ਬਲੌਗ ਬਣਾਵਾਂਗੇ।
ਹਾਂ, ਬਸ। ਆਹੋ ਕੇ ਹੂੰ, ਸਹੀ ਗੱਲ ਆ।
ਹੈਂ, ਚਲੋ ਮਾਲਕ ਆ ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ ਸੱਚੇ ਪਾਤਸ਼ਾਹ।
ਹੂੰ। ਜਿਹੜਾ ਜਿਹੜਾ ਪ੍ਰਾਹੁਣਾ ਆਈ ਜਾਊਗਾ।
ਓਕੇ ਜੀ, ਓਕੇ।